ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਦੇ ਵਿੱਚੋਂ ਇੱਕ jagjit singh dallewal ਹੈ, ਉਹਦੇ ਲਈ ਦੋ ਕੁ ਸਵਾਲ ਨੇ ਅੱਜ। ਜਿਹੜੇ ਉਹਦੇ ਪਿੱਛੇ ਫਿਰਨ ਵਾਲੇ ਚਮਚੇ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਸੁਣ ਲਿਓ ਧਿਆਨ ਦੇ ਨਾਲ dallewal ਦੀ ਅਸਲ ਕਰਤੂਤ ਕੀ ਹੈ। ਪਹਿਲੀ ਗੱਲ ਤਾਂ ਇਹ ਹੈ, dallewal ਕਹਿੰਦਾ ਰਾਮ ਮੰਦਰ ਕਰਕੇ ਮੋਦੀ ਦਾ ਗ੍ਰਾਫ ਜਿਹੜਾ ਬਹੁਤ ਉੱਚਾ ਹੋ ਗਿਆ ਸੀ, ਅਪ ਹੋ ਗਿਆ ਸੀ, ਉਹਨੂੰ ਨੀਵਾਂ ਕਿੱਦਾਂ ਕਰਨਾ ਤੇ ਉਹਦਾ ਜਲੂਸ ਕਿੱਦਾਂ ਕੱਢਣਾ, ਉਹਦਾ ਗ੍ਰਾਫ ਗਿਰਾਉਣਾ ਕਿੱਦਾਂ ਹੈ, ਕਹਿੰਦਾ ਇਹ ਜ਼ਰੂਰੀ ਸੀ। ਦੂਜੀ ਗੱਲ ਇੱਕ ਹੋਰ ਧਿਆਨ ਦੇ ਨਾਲ ਸੁਣ ਲਿਓ। ਕਹਿੰਦਾ ਮੈਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਇਹ ਸਮਝਾਇਆ ਕਿ ਟਾਈਮ ਬਹੁਤ ਥੋੜ੍ਹਾ ਹੈ, ਯਾਨੀ ਕਿ ਇਲੈਕਸ਼ਨ ਹੋਣ ਦੇ ਵਿੱਚ ਟਾਈਮ ਥੋੜ੍ਹਾ ਹੈ। ਮਤਲਬ ਬੀਜੇਪੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵਿਰੋਧ ਕਿਵੇਂ ਕਰਨਾ ਹੈ, ਜਿਹੜਾ ਉਹਦਾ ਗ੍ਰਾਫ ਅਪ ਹੋਇਆ ਸੀ ਉਹਨੂੰ ਡਾਊਨ ਕਿੱਦਾਂ ਕਰਨਾ ਹੈ। ਹੁਣ ਜਿਹੜੀ ਪਿੰਡਾਂ ਦੇ ਵਿੱਚ ਇਹ ਗੱਲਬਾਤ ਚਰਚਾ ਛੇੜੀ ਗਈ ਕਿ ਟਾਈਮ ਥੋੜ੍ਹਾ ਹੈ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਕਿ ਇਲੈਕਸ਼ਨ ਨੇੜੇ ਹੈ, ਕਿਵੇਂ ਬੀਜੇਪੀ ਨੂੰ ਹਰਾਇਆ ਜਾਵੇ। ਹੁਣ ਜਦੋਂ ਇਹ ਗੱਲਬਾਤ ਮੈਂ ਕਰਦਾ, ਬਹੁਤੇ ਸੱਜਣ ਇਹ ਕਹਿਣਗੇ ਤੂੰ ਬੀਜੇਪੀ ਦਾ ਬੰਦਾ, ਜਿਵੇਂ ਕਿਤੇ ਕਾਂਗਰਸ ਦੀ ਗੱਲ ਕਰਾਂ ਫਿਰ ਕਹਿਣਗੇ ਤੂੰ ਕਾਂਗਰਸ ਦਾ ਬੰਦਾ, ਇੱਦਾਂ ਗੱਲਾਂ ਕਰਦੇ ਆ। ਮੈਂ ਇੱਕ ਬੇਨਤੀ ਕਰਾਂ, ਅਸੀਂ ਕਿਸੇ ਦੇ ਨਹੀਂ, ਅਸੀਂ ਆਪਣੇ ਪਿਓ ਦੇ ਹਾਂ, ਠੀਕ ਹੈ। ਜੇ ਕੋਈ ਹੋਰ ਸਵਾਦ ਲੈਣਾ ਚਾਹੁੰਦੇ ਉਹ ਵੀ ਦੱਸ ਦਿਆਂਗੇ। ਮੈਂ ਜਿਹੜੀ ਗੱਲ ਕਰਨੀ ਹੈ ਥੋੜ੍ਹਾ ਧਿਆਨ ਦਿਓ। ਹੁਣ ਮੋਦੀ ਦਾ ਗ੍ਰਾਫ ਡਾਊਨ ਕਰਨ ਤੋਂ ਭਾਵ ਕੀ? dallewal ਕਹਿੰਦਾ ਟਾਈਮ ਥੋੜ੍ਹਾ ਹੈ, ਇਹ ਤੋਂ ਭਾਵ ਕੀ? ਸਾਫ਼ ਹੈ ਕਿ ਬੀਜੇਪੀ ਨੂੰ ਹਰਾਉਣਾ ਹੈ ਤੇ ਕਾਂਗਰਸ ਨੂੰ ਜਿਤਾਉਣਾ ਹੈ, ਸੈਂਟਰ ਦੇ ਵਿੱਚ ਸਰਕਾਰ ਬਣਾਉਣੀ ਹੈ, ਬਸ ਗੱਲ ਇੰਨੀ ਕੁ ਹੈ। ਹੁਣ ਜਿਹੜੇ ਪਿੱਛੇ ਲੱਗਣ ਵਾਲੇ ਕਿਸਾਨ ਆਗੂ ਨੇ ਜਾਂ ਕਿਸਾਨ ਨੇ, ਉਹਨਾਂ ਨੂੰ ਬੇਨਤੀ ਹੈ ਵੀ ਤੁਹਾਡਾ ਜਿਹੜਾ ਏਜੰਡਾ ਹੈਗਾ ਉਹ ਰਾਜਨੀਤੀ ਹੈ ਜਾਂ ਕਿਸਾਨੀ ਏਜੰਡਾ ਹੈ। ਇਹ ਮੈਂ ਬਹੁਤ ਵਾਰੀ ਗੱਲ ਕਹੀ ਹੈ ਕਿ ਜੇ ਬੀਜੇਪੀ ਨੂੰ ਸੈਂਟਰ ਤੋਂ ਪਾਸੇ ਕਰ ਦਿਓਗੇ, ਕਾਂਗਰਸ ਆ ਜਾਊ। ਕਾਂਗਰਸ ਗਰੰਟੀ ਦਿੰਦੀ ਹੈ ਕਿ ਸਾਰੀਆਂ ਫਸਲਾਂ 'ਤੇ MSP ਦਿੱਤੀ ਜਾਊ, ਕਦੇ ਵੀ ਨਹੀਂ ਹੋ ਸਕਦਾ।
ਜਾਂ ਪਹਿਲਾਂ ਕਾਂਗਰਸ ਸਰਕਾਰ ਤਕਰੀਬਨ ਡਾਕਟਰ ਮਨਮੋਹਨ ਸਿੰਘ ਵੇਲੇ ਵੀ ਦੋ ਵਾਰ ਲਗਾਤਾਰ ਰਹੀ ਹੈ, ਉਦੋਂ ਕਿੰਨੇ ਕੁ ਕਿਸਾਨਾਂ ਦੀ ਗੱਲ ਕੀਤੀ ਹੈ ਕਾਂਗਰਸ ਸਰਕਾਰ ਨੇ? ਡੱਲੇਵਾਲ ਜਾਂ ਕਿਸਾਨ ਜਥੇਬੰਦੀਆਂ ਤੋਂ ਇਹ ਤਕਰੀਬਨ ਸਮਝ ਲੈਣਾ ਚਾਹੀਦਾ ਕਿ ਇਹ ਉਹ ਬੰਦੇ ਹੈ ਜਿਹੜੇ ਚਾਹੁੰਦੇ ਨੇ ਕਿ ਕਾਂਗਰਸ ਨੇ ਦਰਬਾਰ ਸਾਹਿਬ ਅਕਾਲ ਤਖਤ 'ਤੇ ਅਟੈਕ ਕਰਵਾਇਆ, ਹਜ਼ਾਰਾਂ ਦੀ ਤਾਦਾਦ ਵਿੱਚ ਸਿੱਖਾਂ ਦਾ ਕਤਲੇਆਮ ਹੁੰਦਾ, ਇਹ ਉਹਨਾਂ ਨੂੰ ਸੈਂਟਰ ਵਿੱਚ ਲਿਆਉਣਾ ਚਾਹੁੰਦੇ ਆ। ਕਿਹਨਾਂ ਦੇ ਹੱਕ ਵਿੱਚ ਨੇ? ਜਾਂ ਅਕਾਲੀਆਂ ਦੇ ਜਿਨ੍ਹਾਂ ਨੇ ਉਸਕਾਇਆ ਸੀ ਇੰਦਰਾ ਗਾਂਧੀ ਨੂੰ ਅਟੈਕ ਕਰਨ ਵਾਸਤੇ, ਜਾਂ ਇੰਦਰਾ ਗਾਂਧੀ ਕਾਂਗਰਸ ਦੇ ਹੱਕ ਵਿੱਚ ਨੇ ਜਿਨ੍ਹਾਂ ਨੇ ਅਟੈਕ ਕੀਤਾ ਸੀ। ਇਹ ਡੱਲੇਵਾਲ ਦੀ ਜਾਂ ਕਿਸਾਨ ਜਥੇਬੰਦੀਆਂ ਦੀ ਕਰਤੂਤ ਸਾਹਮਣੇ ਆ ਰਹੀ ਹੈ। ਮੇਰਾ ਕੋਈ ਮਤਲਬ ਨਹੀਂ ਕੋਈ ਸੈਂਟਰ ਵਿੱਚ ਆਵੇ ਨਾ ਆਵੇ, ਅਸੀਂ ਕਿਸੇ ਤੋਂ ਕੀ ਵੜੇਵੇਂ ਲੈਣੇ ਆ। ਅਸੀਂ ਤਾਂ ਦੋ ਵਕਤ ਜਿਹੜੀ ਰੋਟੀ ਮਿਲਦੀ ਹੈ ਉਹ ਕਮਾ ਕੇ ਖਾਣੀ ਹੈ। ਹੋਰ ਲੋਕ ਬਹੁਤ ਨੇ ਮੇਰੇ ਵਰਗੇ ਜਿਹੜੇ ਕੋਈ ਮਤਲਬ ਨਹੀਂ ਰੱਖਦੇ। ਪਰ ਜਿਹੜੀ ਆ ਗੱਲਬਾਤ ਹੋ ਰਹੀ ਹੈ ਕਿ ਮੋਦੀ ਦਾ ਗ੍ਰਾਫ ਜਿਹੜਾ ਬਹੁਤ ਅਪ ਹੋ ਗਿਆ ਸੀ, ਉਹਨੂੰ ਨੀਵਾਂ ਕਿੱਦਾਂ ਕਰਨਾ ਹੈ, ਉਹਦਾ ਵਿਰੋਧ ਕਿੱਦਾਂ ਕਰਨਾ ਹੈ, ਟਾਈਮ ਥੋੜ੍ਹਾ ਹੈ, ਇਹ ਡੱਲੇਵਾਲ ਦੀ ਸਟੇਟਮੈਂਟ ਹੈ। ਇੱਕ ਤਾਂ ਇਹ ਹੋ ਗਈ। ਦੂਜੀ ਗੱਲ, ਪੰਜਾਬ ਦੇ ਲੋਕੋ ਧਿਆਨ ਦੇ ਨਾਲ ਸੁਣ ਲਿਓ, ਇਹ ਇਕੱਲੇ ਕਿਸਾਨ ਆਗੂ ਨੇ, ਇਹ ਫਿਰੌਤੀਆਂ ਵੀ ਲੈਂਦੇ ਆ। ਜਿਹੜੀ ਲੁਧਿਆਣੇ ਫੈਕਟਰੀ ਦੇ ਅੱਗੇ ਧਰਨਾ ਲਾਇਆ ਸੀ ਨਾ, ਸੁਖਵਿੰਦਰ ਸਿੰਘ ਕਿਸਾਨ ਦੀ ਮੌਤ ਹੋ ਗਈ ਸੀ, ਤੇ ਉਹਦਾ ਸਮਝੌਤਾ ਕਰਾਉਣ ਲਈ ਡੱਲੇਵਾਲ ਨੇ 1 ਕਰੋੜ ਰੁਪਏ ਦੀ ਫਿਰੌਤੀ ਲਈ ਹੈ, 1 ਕਰੋੜ ਦੀ। ਉਹ ਜਿਹੜੇ ਕਿਸਾਨ ਸੀ ਜਿਹਨਾਂ ਦੀ ਮੌਤ ਹੋਈ, ਉਹ ਕਹਿੰਦੇ ਸਾਨੂੰ ਕੁਛ ਮਿਲਿਆ ਨਹੀਂ, ਧਰਨਾ ਚੁਕਾਇਆ ਗਿਆ। ਜੈਨ ਨਾਂ ਦਾ ਉਹ ਬੰਦਾ ਹੈ, ਤੁਸੀਂ ਰਿਸਰਚ ਕਰ ਸਕਦੇ ਹੋ, YouTube 'ਤੇ ਵੀਡੀਓ ਪਈ ਹੈ, ਘੁੰਮਦੀ ਹੈ ਉਹ। ਲੁਧਿਆਣੇ ਦੀ ਫੈਕਟਰੀ ਦੀ ਗੱਲ ਮੈਂ ਕਰ ਰਿਹਾ। ਉਹਦੇ ਵਿੱਚੋਂ jagjit singh dallewal ਨੇ 1 ਕਰੋੜ ਰੁਪਏ ਦੀ ਫਿਰੌਤੀ ਲਈ ਹੈ। ਉਹਨੂੰ ਧਮਕਾਇਆ ਗਿਆ ਕਿ ਜਿਹੜਾ ਤੇਰੇ 'ਤੇ ਪਰਚਾ ਉਹਦੀਆਂ ਧਾਰਾਵਾਂ ਸਖਤ ਕੀਤੀਆਂ ਜਾਣਗੀਆਂ, ਤੂੰ ਰਿਹਾ ਨਹੀਂ ਹੋ ਸਕਦਾ। ਕਾਫੀ ਕੁਝ ਲੈ ਦੇ ਕੇ ਉਹਦੇ ਵਿੱਚ ਸਮਝੌਤਾ ਹੁੰਦਾ। 1 ਕਰੋੜ ਰੁਪਈਆ jagjit singh dallewal ਨੇ ਫਿਰੌਤੀ ਲਈ ਹੈ ਸਿੱਧਮ ਸਿੱਧੇ ਤੌਰ 'ਤੇ। ਹੁਣ ਤਾਂ ਇਹ ਵੀ ਕਹਿਣਾ ਪਊ ਵੀ ਜਿਹੜੇ ਕਿਸਾਨ ਆਗੂ ਨੇ ਇਹ ਤਾਂ ਫਿਰੌਤੀਆਂ ਵੀ ਲੈਂਦੇ ਆ, ਕਿ ਜਿਹੜੇ ਬੰਦੇ ਫਿਰੌਤੀਆਂ ਲੈਂਦੇ ਨੇ ਵਪਾਰੀਆਂ ਤੋਂ, ਉਹ ਬੰਦੇ ਕਿਸਾਨਾਂ ਦੇ ਆਗੂ ਬਣ ਕੇ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਕਰਨਗੇ? ਕਦੇ ਵੀ ਨਹੀਂ ਹੋ ਸਕਦਾ। ਮੈਂ ਤਾਂ ਪਹਿਲਾਂ ਕਿਹਾ ਕਿ ਇਹ ਬਹੁਤ ਵੱਡਾ ਮਾਫੀਆ ਹੈ। ਇੱਕ ਹੋਰ ਬੇਨਤੀ ਕਰ ਦਿੰਦਾ, ਪੰਜਾਬ ਧਰਨਿਆਂ ਦੀ ਇੰਡਸਟਰੀ ਬਣ ਗਈ ਹੈ। ਜਿੰਨੇ ਧਰਨੇ ਲਾਉਣ ਦੀ ਸ਼ੁਰੂਆਤ ਹੁੰਦੀ ਹੈ ਨਾ, ਉਹ ਪੰਜਾਬ ਵਿੱਚੋਂ ਹੁੰਦੀ ਹੈ। ਬਸ ਇਹ ਕਹਿ ਲਈਏ ਕਿ ਪੰਜਾਬ ਧਰਨਿਆਂ ਦੀ ਇੰਡਸਟਰੀ ਬਣ ਚੁੱਕਾ ਹੈ। ਇਹ ਬਹੁਤ ਵੱਡੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ। ਧਰਨੇ ਲਾਉਣ ਵਾਲੇ ਕਿਹੜੇ ਨੇ? ਜਾਂ ਸਮਾਜ ਸੇਵੀ ਨੇ, NGO ਵਾਲੇ ਹੁੰਦੇ ਆ, ਤੇ ਜਾਂ ਕਿਸਾਨ ਜਥੇਬੰਦੀਆਂ ਹੁੰਦੀਆਂ ਨੇ। ਇਹ ਬਹੁਤ ਕੌੜਾ ਸੱਚ ਹੈ। ਹੁਣ ਜਦੋਂ ਵੀਡੀਓ ਸੁਣਨਗੇ ਬੜਾ ਕੁਛ ਕਹਿਣਾ, ਇਹ ਗੋਦੀ ਮੀਡੀਆ ਜੀ, ਇਹ ਦਲਾਲ ਹੈ ਜੀ, ਇਹ ਏਜੰਸੀਆਂ ਦਾ ਜੀ, ਇਹ RSS ਦਾ ਜੀ, ਇਹ ਪਤਾ ਨਹੀਂ BJP ਦਾ, ਪਤਾ ਨਹੀਂ ਕੀ ਕੁਛ ਕਹਿਣਾ। ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਅਸੀਂ ਤੇ ਕਿਸਾਨ ਆਗੂ ਡੱਲੇਵਾਲ ਦੀ ਫਿਰੌਤੀਆਂ ਲੈਣ ਦੀ ਤੇ ਜਿਹੜਾ ਕਾਂਗਰਸ ਸਰਕਾਰ ਨੂੰ ਸੱਤਾ ਵਿੱਚ ਲਿਆਉਣ ਦੀ ਗੱਲਬਾਤ ਕਰਦਾ, ਉਹ ਕਰਤੂਤ ਦੱਸੀ ਹੈ ਭਰਾਵੋ। ਹਾਜ਼ਮ ਕਰਨਾ ਨਾ ਕਰਨਾ ਇਹ ਤੁਹਾਡੀ ਮਰਜ਼ੀ ਹੈ। ਹਾਜ਼ਮੋਲੇ ਦੀਆਂ ਗੋਲੀਆਂ ਦੋ ਚਾਰ ਲੈ ਲਿਓ, ਤੇ ਨਹੀਂ ਫਿਰ ਬਾਰ-ਬਾਰ ਪਤਾ ਹੀ ਹੈ ਕੀ ਕਹਿਣਾ ਚਾਹੁੰਦਾ, ਜਾਣਾ ਪੈਣਾ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।